Hey guys, welcome back to our new vlog. Guys, ਅੱਜ ਸਟਾਰਟਿੰਗ ਹੋ ਰਹੀ ਹੈ ਸੋਨੀਆ ਤੋਂ ਤੇ ਸੋਨੀਆ ਲਗਾਤਾਰ ਦਬਾ ਦਬ ਲੱਗੀ ਹੋਈ ਹੈ ਕੰਮ। ਵਿਹੜਾ ਧੋਣ ਲੱਗੀ ਹੋਈ ਹੈ ਤੇ ਇਹਨੇ ਬਾਥਰੂਮ ਵਗੈਰਾ ਧੋ ਦਿੱਤਾ ਹੈ ਤੇ ਸਫਾਈ ਕਰ ਰਹੀ ਹੈ। ਦੇਖੋ, ਕੱਪੜੇ ਗਾਇਜ਼ ਮੈਂ ਰਾਤੀ ਧੋਤੇ ਸੀ ਸਾਰੇ ਤੇ ਹੁਣ ਮੈਂ ਉਤਾਰ ਕੇ ਸਾਰੇ ਤਹਿ ਵੀ ਲਗਾ ਦਿੱਤੇ ਨੇ। ਬਸ ਪ੍ਰੈਸ ਵਾਲੇ ਪ੍ਰੈਸ ਨੂੰ ਭੇਜਣੇ ਨੇ। ਮੈਂ ਹਜੇ ਸ਼ਾਵਰ ਲੈਣਾ ਹੈ, ਸੋ ਇਸ ਲਈ ਮੈਂ ਆਪਣੇ ਤੋਂ ਨਹੀਂ ਹਜੇ ਸਟਾਰਟਿੰਗ ਕੀਤੀ। ਸੋਨੀਆ ਸਫਾਈ ਬਹੁਤ ਵਧੀਆ ਕਰਦੀ ਹੈ ਗਾਇਜ਼। ਹਾਂ ਸੋਨੀਆ?
ਹਾਂਜੀ।
ਬੜੀ ਦੇਰ ਹੋ ਗਈ, ਤੈਨੂੰ ਵਲੌਗ 'ਚ ਨਹੀਂ ਲਿਆ ਮੈਂ।
ਉੱਪਰ ਵਾਲੇ ਭਾਬੀ ਲੈ ਲੈਂਦੇ ਫਿਰ ਮੈਨੂੰ, ਤੁਸੀਂ ਨਹੀਂ ਲੈਂਦੇ ਤੇ।
ਕਦੀ ਕਦੀ ਟਾਈਮ ਮਿਲਦਾ ਸੋਨੀਆ ਨੂੰ ਲੈਣ ਦਾ।
ਉਹ ਭਾਬੀ, ਗੁੜੀਆ ਵੀ ਮੇਰੀ ਬਿਮਾਰ ਹੈ ਨਾ ਅੱਜ।
ਅੱਜ ਤੇਰੀ ਗੁੜੀਆ ਵੀ ਬਿਮਾਰ ਆ ਤੇ ਮੇਰੀ ਗੁੜੀਆ ਵੀ ਬਿਮਾਰ ਆ। ਨੰਨੂ ਅੱਜ ਬੁਖਾਰ ਬਹੁਤ ਤੇਜ਼ ਆ, ਰਾਤ ਦਾ ਉਹਨੂੰ ਬੜਾ ਤੇਜ਼ ਬੁਖਾਰ ਆ।
ਮੈਂ ਰਾਤੀ ਲక్ష్ਮੀ ਨੂੰ ਆਤਾ ਨੂੰ ਸਵੇਰੇ ਇੰਨਾ ਤਪ ਰਿਹਾ ਸੀ ਸਰੀਰ ਹੁੰਦਾ।
ਅੱਛਾ।
ਕਹਿੰਦੀ ਮੰਮੀ ਮੇਰਾ ਗਲਾ ਗੁੱਸਾ ਨਾ, ਸਕੂਲ ਰਹਿਣ ਦੇ ਤੂੰ।
ਹੂੰ, ਉਹੀ ਅੱਜ ਮੈਂ ਵੀ ਨਹੀਂ ਭੇਜਿਆ ਨੰਨਿਆਂ ਨੂੰ। ਰਾਤੀ ਇਹਨੂੰ ਬੜਾ ਤੇਜ਼ ਬੁਖਾਰ ਹੋ ਗਿਆ ਸੀ ਤੇ ਕੁਝ ਖਾਂਦੀ ਵੀ ਨਹੀਂ ਪਈ ਹੈਗੀ।
ਬੱਚੇ ਤਾਂ ਖਾਂਦੇ ਨਹੀਂ ਰੋਟੀ ਪਾਣੀ।
ਹੁਣੇ ਮੈਂ ਬਸ ਸ਼ਾਵਰ ਲੈ ਕੇ ਤੇਰੀ ਦਵਾਈ ਲੈਣ ਚੱਲੀ ਆ। ਸੋਨੀਆ ਨੂੰ ਕਿਹਾ ਫਟਾਫਟ ਸਫਾਈ ਕਰ ਦੇ ਪਹਿਲੇ ਥੱਲੇ। ਤੇ ਅੱਜ ਮੈਂ ਗਾਇਜ਼ ਸਬਜ਼ੀ ਵਿੱਚ ਵੀ ਬਣਾਣੀ ਹੈ ਅਰਬੀ। ਅਰਬੀ ਲਈਏ, ਆਇਆ ਸੀ ਹੁਣੇ ਸਬਜ਼ੀ ਵਾਲਾ ਤੇ ਅਰਬੀ ਬਣਾਵਾਂਗੀ। ਵੈਸੇ ਤਾਂ ਗੁੜੀਆ ਨੇ ਤਾਂ ਕਿਹਾ ਵੀ ਤਰੀ ਵਾਲੀ ਅਰਬੀ ਬਣਾਓ ਤੇ ਗਾਇਜ਼ ਮੈਂ ਤਰੀ ਵਾਲੀ ਨਹੀਂ ਬਣਾਉਣੀ ਹੈਗੀ, ਤਰੀ ਵਾਲੀ ਦੀ ਮੈਨੂੰ ਨੌਲੇਜ ਘੱਟ ਹੈ। ਵੈਸੇ ਬਣਾਉਂਗੀ ਤੇ ਤੁਹਾਨੂੰ ਰੈਸਪੀ ਜ਼ਰੂਰ ਦਊਂਗੀ ਅਰਬੀ ਦੀ। ਸੋ ਇਹਨੂੰ ਮੈਂ ਐਦਾਂ ਹੀ ਸੋੜਨੀ ਹੈ ਸਿੰਪਲ, ਜਿਵੇਂ ਮੈਂ ਬਣਾਉਣੀ ਆ ਉਵੇਂ ਬਣਾਵਾਂਗੀ ਅਰਬੀ ਦੀ ਸਬਜ਼ੀ। ਪਹਿਲੇ ਨੰਨੂ ਦੀ ਦਵਾਈ ਲੈਣ ਭੇਜਣਾ ਨੰਨੂ ਦੇ ਪਾਪਾ ਨੂੰ। ਸੋਨੀਆ ਲੱਗੀ ਪਈ ਹੈ ਫਟਾਫਟ ਪੋਚੇ ਲਗਾਉਣ। ਇਸ ਸਾਡਾ ਜੋ ਫਰਸ਼ ਹੈ ਨਾ, ਇਹ ਹੈ ਹੀ ਐਦਾਂ ਦਾ ਸ਼ੁਰੂ ਤੋਂ, ਤੇ ਸਫਾਈ ਤਾਂ ਸੋਨੀਆ ਬਹੁਤ ਕਰਦੀ ਹੈ। ਫਰਸ਼ ਦਾ ਰੰਗ ਹੀ ਐਦਾਂ ਦਾ ਵਾ।
ਉਹ ਸਾਡੀ ਸੋਹਣੀ ਸਾਰੀ ਸਫਾਈ ਸੋਹਣੀ ਕਰਦੀ।
ਹਾਂ, ਬਿਨਾਂ ਸ਼ੱਕ ਤੋਂ ਸੋਨੀਆ ਬਹੁਤ ਸੋਹਣੀ ਸਫਾਈ ਕਰਦੀ ਹੈ।
ਘਰ ਵੀ ਮੈਨੂੰ ਵਧੀਆ ਮਿਲ ਗਿਆ ਨਾ।
ਆ ਸਹੀ ਗੱਲ ਹੈ।
ਹਾਂ ਭਾਬੀ।
ਹੋਰ ਕੀ।
ਮੈਂ ਤੁਸੀਂ ਕੀਤੀ ਸੀ ਪੰਦਰਾਂ ਦਿਨ ਸਫਾਈ, ਫਿਰ ਮੈਂ ਹਟ ਗਈ। ਮੈਂ ਕਿਹਾ ਨਹੀਂ।
ਗਾਇਸ ਸਾਡੀ ਨਾ ਲੜਾਈ ਵੀ ਬਹੁਤ ਹੁੰਦੀ ਹੈ ਮੇਰੀ ਤੇ ਸੋਨੀਆ ਦੀ। ਸੋਨੀਆ ਦੀ ਤੇ ਮੇਰੀ ਲੜਾਈ ਬਹੁਤ ਹੁੰਦੀ ਹੈ। ਸਫਾਈ ਹੋ ਗਈ ਦੇਖੋ।
ਤੇ ਹਜੇ ਨੰਨੂ ਦੇ ਪਾਪਾ ਅੰਦਰ ਨੇ, ਉਹਨਾਂ ਨੇ ਹਜੇ ਨਹਾ ਕੇ ਲੇਟ ਗਏ ਨੇ ਏਦਾਂ ਹੀ। ਤੇ ਸਾਰੀ ਮੈਂ ਸਫਾਈ ਕਰ ਦਿੱਤੀ ਨੇ। ਆ ਸੋਨੀਆ ਨੇ ਪੋਚਾ ਲਗਾਉਣਾ ਸੀ ਤੇ ਗੱਡੀਆਂ ਉੱਤੇ ਚੜਾਤੀਆਂ ਸੋਫੇ ਦੇ ਉੱਤੇ। ਸਕੂਟਰੀ ਵੀ ਨੰਨੂ ਦੀ ਆ ਚੜਾ ਦਿੱਤੀ, ਨੰਨੂ ਦੇ ਟੋਏ ਸਾਰੇ ਆ ਪਏ ਨੇ। ਸੋ ਇਹਨਾਂ ਨੂੰ ਹੁਣ ਚਾਰਜ ਵਗੈਰਾ ਤੇ ਲਗਾਨੀ ਆ। ਲੋ ਜੀ, ਨੰਨੂ ਨੂੰ ਹੈ ਅੱਜ ਬੁਖਾਰ। ਨੰਨੇ, दाई लेने जाओ बेटे।
चले दाई लेने।
इधर देखो, नन्नू को बुखार है ना।
गाइस को बोलता मैं दाई लेने जा रहा हूँ।
गाइस, मैं दाई लेने जा रहा हूँ।
उधर देख।
गाइस, मैं दाई लेने जा रहा हूँ।
जल्दी जल्दी ठीक हो जाओ। अभी अभी कपड़े चेंज किए नन्नू के, नन्नू को तैयार किए, तो जाओ दाई ले आओ।
चल।
बुखार हो गया नन्नू को आज।
बाय बाय।
बाय मम्मा।
बाय बेटे, बाय बाय नन्नू, बाय। ਗਾਇਜ਼, ਨੰਨੂ ਨੂੰ ਰਾਤੀ ਬੜਾ ਤੇਜ਼ ਬੁਖਾਰ ਸੀ ਤੇ ਸਵੇਰੇ ਇਬੋਜੈਸਿਕ ਵੀ ਦਿੱਤੀ ਹੈ। ਬਾਏ। ਸੋ ਗਾਇਜ਼, welcome. ਤੇ ਮੈਂ ਸ਼ਾਵਰ ਲੈ ਲਿਆ ਹੈ ਤੇ ਮੈਂ ਹੁਣ ਚੱਲੀ ਆ ਕਿਚਨ 'ਚ ਤੇ ਕਰਨ ਲੱਗੀ ਆ ਲੰਚ ਦੀ ਤਿਆਰੀ। ਗਾਇਜ਼, ਬਸ ਗਏ ਹੋਏ ਨੇ ਨੰਨੂ ਦੇ ਪਾਪਾ ਤੇ ਨੰਨੂ, ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਵਲੋਗ ਵਿੱਚ। ਤੇ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਸਾਰੀ ਅਰਬੀ ਛਿੱਲਣਾ ਤੇ ਬਣਾਉਣਾ, ਕਿਉਂਕਿ ਅਰਬੀ ਛਿੱਲਣ ਨਾਲ ਨਾ ਮੇਰੇ ਹੱਥਾਂ ਤੇ ਬੜੀ ਖਾਰਸ਼ ਹੁੰਦੀ ਹੈ ਗਾਇਜ਼, ਮੇਰੇ ਹੱਥਾਂ ਤੇ ਅਲਰਜੀ ਹੋ ਜਾਂਦੀ ਬਿਲਕੁਲ। ਤੇ ਨੰਨੂ ਨੂੰ ਹੱਥ ਲਗਾਉਣ ਤੋਂ ਪਹਿਲੇ ਪਹਿਲੇ ਮੈਂ ਹੱਥ ਚੰਗੀ ਤਰ੍ਹਾਂ ਸਾਫ਼ ਕਰ ਲਾਂਗੀ, ਤੇਲ ਤੂਲ ਲਗਾ ਕੇ ਫਿਰ ਉਸ ਨੂੰ ਫੜਾਂਗੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਅਲਰਜੀ ਹੁੰਦੀ ਹੈ ਅਰਬੀ ਕੱਟਣ ਨਾਲ। ਸੋ ਮੈਂ ਗਾਇਜ਼ ਫਟਾਫਟ ਅਰਬੀ ਆਪਣੀ ਛਿੱਲਾਂ, ਇਹਨੂੰ ਫਟਾਫਟ ਛਿੱਲਦੀ ਆ। ਸਾਰੀ ਅਰਬੀ ਮੈਂ ਗਾਇਜ਼ ਸੋਹਣੀ ਤਰ੍ਹਾਂ ਕੱਟ ਲਈ ਹੈ ਤੇ ਇਹਦੇ ਉੱਤੇ ਲਗਾ ਦਾਂਗੀ ਥੋੜਾ ਥੋੜਾ ਨਮਕ। ਨਮਕ ਲਗਾ ਕੇ ਇਹਨੂੰ ਥੋੜੀ ਦੇਰ ਰੱਖ ਦਾਂਗੀ। ਲੋ ਜੀ, ਸਾਰੀ ਅਰਬੀ ਨੂੰ ਆਪਾਂ ਗੋਲ ਗੋਲ ਕੱਟ ਲਿਆ ਤੇ ਇਹਨੂੰ ਮੈਂ ਨਮਕ ਲਗਾਇਆ ਹੈ। ਨਮਕ ਲਗਾ ਕੇ ਥੋੜੀ ਦੇਰ ਰੱਖਾਂਗੀ। ਇੰਨੇ ਨੂੰ ਮੈਂ ਨੰਨੂ ਆ ਗਈ ਹੈ ਦਵਾਈ ਲੈ ਕੇ, ਸਭ ਤੋਂ ਪਹਿਲੇ ਉਹਨੂੰ ਮੈਂ ਦਵਾਈ ਦਵਾਂ। ਲੋ ਜੀ ਗਾਇਸ, ਮੈਂ ਹੁਣ ਤੇਲ ਪਾਉਣ ਲੱਗੀ ਆ ਪੈਨ ਦੇ ਵਿੱਚ। ਸਰੋਂ ਦੇ ਤੇਲ ਦੇ ਵਿੱਚ ਆਪਾਂ ਬਣਾਵਾਂਗੇ ਅਰਬੀ। ਤੇ ਇੱਧਰ ਮੈਂ ਪਿਆਜ਼ ਕੱਟ ਲਿਆ ਤੇ ਹਰੀਆਂ ਮਿਰਚਾਂ ਵੀ ਕੱਟ ਲਈਆਂ ਨੇ, ਲੰਬੀਆਂ ਲੰਬੀਆਂ ਹੀ ਪਾਵਾਂਗੇ ਹਰੀਆਂ ਮਿਰਚਾਂ ਸਾਬਤ, ਐਦਾਂ ਹੀ ਖਾਣ ਦਾ ਮਜ਼ਾ ਆਉਂਦਾ ਅਰਬੀ ਦੇ ਵਿੱਚ। ਤੇ ਇੱਧਰ ਮੈਂ ਗਾਇਜ਼ ਅਰਬੀ ਧੋਣ ਲੱਗੀ ਆ। ਹੋ ਗਿਆ ਸੀ ਕਾਫੀ ਟਾਈਮ, ਪੰਦਰਾਂ ਮਿੰਟ ਹੋ ਗਏ ਸੀ। ਇੰਨੇ ਮੈਂ ਨੰਨੂ ਨੂੰ ਦਵਾਈ ਵਗੈਰਾ ਦੇ ਦਿੱਤੀ ਹੈ। ਤੇ ਅਰਬੀ ਦੇਖੋ ਕਿੰਨੀ ਵਧੀਆ ਹੈ। ਤੇ ਪਰ ਮੇਰੇ ਹੱਥਾਂ ਦਾ ਹੋ ਗਿਆ ਇਹ ਬੁਰਾ ਹਾਲ ਖਾਰਿਸ਼ ਕਰ ਕਰਕੇ। ਮੈਂ ਤੁਹਾਨੂੰ ਕਿਹਾ ਸੀ ਨਾ, ਅਰਬੀ ਨਹੀਂ ਮੈਂ ਕਰ ਸਕਦੀ, ਛਿੱਲ ਸਕਦੀ। ਫਟਾਫਟ ਛਿੱਲ ਕੇ ਮੈਂ ਸਰੋਂ ਦਾ ਤੇਲ ਲਗਾਇਆ ਹੱਥਾਂ ਦੇ ਉੱਤੇ, ਬਹੁਤ ਜ਼ਿਆਦਾ ਖਾਰਿਸ਼ ਹੋ ਰਹੀ ਹੈ।
ਪਿਆਜ਼ ਗਾਇਜ਼ ਮੈਂ ਅੱਧ ਕੱਚੇ ਪੱਕੇ ਕਰ ਲਏ ਨੇ, ਟਮਾਟਰ ਵੀ ਵਿੱਚ ਪਾਵਾਂਗੀ। ਪੂਰੀ ਮਸਾਲੇਦਾਰ ਅਰਬੀ ਬਣਾਵਾਂਗੀ ਤਾਂ ਕਿ ਬੱਚੇ ਵੀ ਉਂਗਲੀਆਂ ਚੱਟਦੇ ਰਹਿ ਜਾਣ ਅੱਜ ਸਬਜ਼ੀ। ਨਮਕ, ਮਿਰਚ, ਹਲਦੀ, ਗਰਮ ਮਸਾਲਾ, ਬਸ ਮੈਂ ਗਾਇਜ਼ ਸਿੰਪਲ ਹੀ ਮਸਾਲੇ ਪਾਉਂਦੀ ਆ, ਇਹਦੇ ਨਾਲ ਹੀ ਕਰਾਰੀ ਕਰਾਰੀ ਬਣ ਜਾਂਦੀ ਹੈ ਸਬਜ਼ੀ। ਹਾਂਜੀ ਸੰਜੀਵ ਜੀ, ਤੁਸੀਂ ਕੀ ਕਰਨ ਆਏ ਹੋ ਕਿਚਨ ਵਿੱਚ?
ਕੀ ਬਣਾ ਰਹੇ? ਅਰਬੀ ਬਣਾ ਰਹੇ ਅਰਬੀ।
ਅਰਬੀ ਬਣਾ ਰਹੀ ਹਾਂ ਜੀ।
ਭੁੱਖ ਲੱਗੀ ਸੀ, ਮੈਂ ਕਿਹਾ ਚੱਲ ਚੱਲਦਾ ਘਰੇ।
ਹਾਂਜੀ ਆਈ। ਕੀ ਹੋ ਗਿਆ? ਅੱਗੇ ਮੈਂ ਹੱਥ ਨਾਲ ਛਿੱਲੀ ਏ ਤੇ ਬੜੀ ਖਾਰਿਸ਼ ਹੋਣ ਲੱਗ ਗਈ ਮੇਰੇ, ਤੇ ਸੋ ਹੁਣ ਮੈਂ ਕੜਛੀ ਦੀ ਹੈਲਪ ਦੇ ਨਾਲ ਚੱਕ ਰਹੀ ਹਾਂ। ਮਸਾਲੇਦਾਰ ਤੇ ਐ ਵਧੀਆ ਬਣੇਗੀ ਸਬਜ਼ੀ ਆਪਣੀ। ਲਓ ਜੀ ਗਾਇਜ਼, ਮੈਂ ਸਾਰੀ ਅਰਬੀ ਪਾ ਦਿੱਤੀ ਏ ਤੇ ਇਹਨੂੰ ਹਿਲਾ ਦਾਂ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਹਿਲਾ ਕੇ ਫਿਰ ਇਹਨੂੰ ਆਪਾਂ ਢੱਕ ਦਿੰਨੇ ਆ ਥੋੜੀ ਦੇਰ ਲਈ। ਤੇ ਅੱਜ ਤਾਂ ਸੰਜੀਵ ਜੀ ਉਂਗਲੀਆਂ ਫਿਰ ਦੱਸੋ।
ਅੱਜ ਤਾਂ ਨਜ਼ਾਰੇ ਦਾ ਸਬਜ਼ੀ ਬਣੀ ਹੈ।
ਅਰਬੀ।
ਆ ਦੇਖੋ ਜੀ ਕੌਣ ਆਇਆ। ਚਿਹਰਾ ਦਿਖਾਈ ਬਈ, ਚਿਹਰਾ ਆਪਣਾ।
ਮੁੰਡਾ ਆਇਆ, ਮੁੰਡਾ।
ਰੋਬਿਨ ਆ ਗਿਆ।
ਰੋਬਿਨ ਆਇਆ ਜੀ। ਚਲੋ ਜੀ, ਢੱਕ ਦਈਏ ਹੁਣ।
ਆ ਲਓ ਜੀ।
ਫੋਨ ਚੱਕਿਆ ਸੀ ਕਿਸੇ ਨੇ?
ਨਹੀਂ ਤਾਂ।
ਦੱਸ ਦੋ ਸੱਚ ਸੱਚ।
ਕਿਸੇ ਨੇ ਨਹੀਂ ਸੁੱਟਿਆ ਫੋਨ, ਥੋੜੀ ਸੁੱਟਣਾ ਸੀ ਕਿਸੇ ਨੇ।
ਉਹ ਨੀਚੋਂ ਦੀ ਸਕਰੀਨ ਹੋਈ ਪਈ ਆ।
ਉਹ ਸਕਰੀਨ ਤੇਰੀ ਏਦਾਂ ਹੀ ਆ, ਖੋਲ, ਉਹ ਠੀਕ ਕਰਾਉਣ ਵਾਲਾ ਹੋਇਆ ਪਿਆ ਫੋਨ। ਸੋ ਗਾਇਸ ਦੇਖੀਏ ਕਿ ਅਰਬੀ ਦੀ ਕੀ ਪੋਜੀਸ਼ਨ ਹੈ। ਅਰਬੀ ਬਸ ਗਲਣ ਵਾਲੀ ਹੈ, ਥੋੜੀ ਜੀ ਥੋੜੀ ਜੀ ਕਸਰ ਹੈ, ਬਸ ਸਬਜ਼ੀ ਆਪਣੀ ਬਣ ਕੇ ਰੈਡੀ। ਰੋਬਿਨ ਗੁੜੀਆ, ਰੋਬਿਨ ਆ ਚੁੱਕਾ ਕਾਲਜ ਤੋਂ, ਗੁੜੀਆ ਆ ਚੁੱਕੀ ਹੈ ਸਕੂਲ ਤੋਂ ਤੇ ਨੰਨੂ ਗਿਆ ਸੋ। ਨੰਨੂ ਬੱਚਾ ਸੋ ਗਿਆ। ਨੰਨੂ ਬੱਚੇ ਨੇ ਦਵਾਈ ਲਈ ਤੇ ਸੋ ਗਈ ਹੈ, ਤੇ ਹੁਣ ਸਗੋਂ ਦਵਾਈ ਦਿੱਤੀ ਤੇ ਥੋੜੀ ਜਿਹੀ ਰੈਸਟ ਹੋ ਜਾਏਗੀ ਉਹਨੂੰ ਤੇ ਥੋੜਾ ਫਰਕ ਪੈ ਜਾਏਗਾ। ਸੋ ਅੱਜ ਉਹ ਸਵੇਰ ਦੀ ਜ਼ਿਆਦਾ ਖੇਡੀ ਵੀ ਨਹੀਂ ਹੈਗੀ ਗਾਇਸ, ਤੇ ਬੱਚਾ ਠੀਕ ਨਾ ਹੋਵੇ ਤਾਂ ਫਿਰ ਮਨ ਬੜਾ ਉਦਾਸ ਉਦਾਸ ਰਹਿੰਦਾ ਗਾਇਸ। ਤੇ ਬਸ ਹੁਣ ਦੇਖਾਂ ਉਹਨੂੰ ਮੈਂ।
ਸੋ ਗਾਇਜ਼, ਇਹਨਾਂ ਨੇ ਰੋਟੀ ਵਗੈਰਾ ਸਭ ਖਾ ਲਿਆ, ਲੰਚ ਕਰ ਲਿਆ, ਬੱਚਿਆਂ ਨੇ ਵੀ ਖਾ ਲਈ ਹੈ ਰੋਟੀ ਤੇ ਤਾਰੀਫ ਕੀਤੀ ਹੈ ਕਿ ਸਬਜ਼ੀ ਬੜੀ ਜ਼ਿਆਦਾ ਮਸਾਲੇਦਾਰ ਤੇ ਬੜੀ ਜ਼ਿਆਦਾ ਵਧੀਆ ਬਣੀ ਹੈ ਤੇ ਗੁਆਂਢੀ ਵੀ ਪੁੱਛਣਗੇ ਕਿ ਕਿਵੇਂ ਬਣਾਈ ਸਬਜ਼ੀ, ਕਿ ਇਹਨਾਂ ਨੇ ਇੰਨੀ ਤਾਰੀਫ ਤਾਰੀਫ ਕਰ ਦਿੱਤੀ। ਤਾਰੇ ਕਹਿਣ ਲੱਗੇ ਸੀ ਗਾਇਜ਼ ਸੌਰੀ। ਤੇ ਹੁਣ ਮੈਂ ਜਰਾ ਨੰਨਿਆਂ ਤੇ ਵੀ ਧਿਆਨ ਦੇਵਾਂ ਥੋੜਾ ਜਿਹਾ, ਤੇ ਨੰਨਿਆਂ ਨੂੰ ਬੁਖਾਰ ਹੈਗਾ, ਉਹਨੂੰ ਥੋੜਾ ਗੋਦੀ 'ਚ ਚੱਕਾਂ। ਜ਼ਿਆਦਾ ਵਲੋਗ ਲੰਬਾ ਨਹੀਂ ਮੇਰੇ ਕੋਲ ਬਣਾਇਆ ਜਾਏਗਾ ਤੇ ਮੈਂ ਇਸੇ ਨਾਲ ਹੀ ਇਸ ਵਲੋਗ ਦਾ ਮੈਂ ਐਂਡ ਕਰਦੀ ਹਾਂ ਤੇ ਹੋਪ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤੇ ਵਧੀਆ ਲੱਗਣ ਦੇ ਨਾਲ ਹੀ ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਤੇ ਕਮੈਂਟ ਕਰਨੇ ਨੇ, ਠੀਕ ਹੈ। ਤੇ ਹੁਣ ਮਿਲਦੇ ਹਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਨਵੇਂ ਵਲੋਗ ਵਿੱਚ ਅਗਲੀ ਵੀਡੀਓ 'ਚ। Bye guys, take care.